ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਹਨ। ਇੱਕ ਪਾਸੇ Bikram Majithia ਦੇ ਵਕੀਲਾਂ ਵੱਲੋਂ ਅੱਡੀ ਚੋਟੀ ਦਾ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ, ਮੋਹਾਲੀ ਦੀ ਸਥਾਨਕ ਅਦਾਲਤ ਵਿੱਚੋਂ ਜ਼ਮਾਨਤ ਮਿਲੇ ਜਾਂ ਹੁਣ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਇੱਕ ਵਾਰ ਫਿਰ ਦੁਬਾਰਾ ਚੁਣੌਤੀ ਦਿੱਤੀ ਜਾਵੇਗੀ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ। ਲੇਕਿਨ ਜਿਸ ਤਰ੍ਹਾਂ Bikram Majithia ਦੇ ਵਕੀਲਾਂ ਵੱਲੋਂ ਵਾਰ-ਵਾਰ ਖੁਲਾਸੇ ਕੀਤੇ ਜਾ ਰਹੇ ਨੇ ਕਿ multiple case, multiple FIR ਦਰਜ ਕਰਨ ਦੀ ਤਿਆਰੀ ਦੇ ਵਿੱਚ ਹੈ ਪੰਜਾਬ ਸਰਕਾਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਚਾਹੁੰਦੇ ਨੇ, ਇੱਕ ਕੇਸ ਹੋਰ ਆਇਦ ਕਰ ਦਿੰਦੇ ਨੇ Bikram Majithia ਤੇ। Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ ਕਿ ਏਡੇ ਵੱਡੇ ਪੱਧਰ ਤੇ ਮੇਰੀਆਂ ਮੁਸ਼ਕਲਾਂ ਵਧਣਗੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ। ਹਾਲਾਂਕਿ ਵੰਗਾਰਿਆ ਗਿਆ, ਚੈਲੰਜ ਕੀਤਾ ਗਿਆ, ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ, ਮੁੱਛਾਂ ਨੂੰ ਤਾਅ ਦਿੱਤੇ ਗਏ ਵੀ ਭਾਈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਤੇਰੀਆਂ ਚੀਕਾਂ ਕਢਵਾਵਾਂਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੁਖਦੀ ਰਗ ਉੱਤੇ ਹੱਥ ਰੱਖ ਦਿੱਤਾ Bikram Majithia ਦੇ, ਠਿੱਬੀ ਲਾ ਦਿੱਤੀ Bikram Majithia ਨੂੰ। ਤੇ ਜਿਹੜੇ ਕੇਸਾਂ ਦੇ ਵਿੱਚ ਨਾਮ ਆ ਰਹੇ ਨੇ Bikram Majithia ਦੇ, ਉਸ ਤੋਂ ਹੋਰ ਕੇਸ ਨਿਕਲ ਰਹੇ ਨੇ, ਕਿਉਂਕਿ ਇਹ ਤਾਂ ਅਰਸ਼ਦੀਪ ਸਿੰਘ ਕਲੇਰ ਅਤੇ ਦਮਨਪ੍ਰੀਤ ਸੋਬਤੀ ਹੋਰਾਂ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਵਿਜੀਲੈਂਸ ਅਤੇ ਪੰਜਾਬ ਪੁਲਿਸ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਲਟੀਪਲ ਕੇਸ ਕੀਤੇ ਜਾਣਗੇ Bikram Majithia ਤੇ। ਲਗਭਗ 2.25 ਮਹੀਨੇ ਹੋ ਗਏ ਨੇ, ਔਰੰਜ ਸ਼੍ਰੇਣੀ ਵੀ ਹਾਲੇ ਪੰਜਾਬ ਸਰਕਾਰ ਵੱਲੋਂ Bikram Majithia ਨੂੰ ਨਹੀਂ ਦਿੱਤੀ ਗਈ, ਔਰੰਜ ਸ਼੍ਰੇਣੀ ਦੇ ਵਿੱਚ ਨਹੀਂ ਰੱਖਿਆ ਗਿਆ। ਕਿਸੇ ਵੀ ਤਰ੍ਹਾਂ ਦੀ ਸਹੂਲਤ ਜਿਹੜੀ ਵੀਆਈਪੀ ਇੱਕ ਵਿਧਾਇਕ ਜਾਂ ਮੰਤਰੀ ਜਾਂ ਸਾਬਕਾ ਜਾਂ ਮੌਜੂਦਾ ਮੰਤਰੀ ਨੂੰ ਮਿਲਦੀ ਹੈ, ਉਹ ਇੱਕ ਵੀ ਸਹੂਲਤ ਨਹੀਂ ਦਿੱਤੀ ਗਈ। ਕੋਈ ਗਾਰਲਿਕ ਬ੍ਰੈਡ ਨਹੀਂ, ਕੋਈ ਪਾਸਤਾ ਨਹੀਂ, ਕੋਈ ਨੂਡਲ ਨਹੀਂ, ਕੋਈ ਮੈਗੀ ਨਹੀਂ। ਉਹੀ ਭੋਜਨ ਛਕਦੇ ਨੇ Bikram Majithia, ਜਿਹੜਾ ਆਮ ਕੈਦੀਆਂ ਨੂੰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਮਿਲਦਾ ਹੈ। ਜਿਹੜੀ ਰਿਪੋਰਟ ਪੇਸ਼ ਕੀਤੀ ਗਈ ਹੈ, ਲਗਭਗ 40,000 ਪੰਨਿਆਂ ਤੋਂ ਪਲੱਸ ਦੀ ਰਿਪੋਰਟ ਹੈ। ਪਹਿਲਾ ਮਾਮਲਾ ਸੀ 540 ਕਰੋੜ ਰੁਪਏ ਦਾ, ਹੁਣ ਜਿਹੜੇ ਦੋਸ਼ ਆਇਦ ਕੀਤੇ ਗਏ ਨੇ ਹੁਣ 700 ਕਰੋੜ ਰੁਪਏ ਦੇ ਨੇ। ਉਸ ਤੋਂ ਬਾਅਦ 400 ਖਾਤਿਆਂ ਦੇ ਵਿੱਚ ਪੈਸੇ Bikram Majithia, Bikram Majithia ਦੀ ਧਰਮ ਪਤਨੀ, Bikram Majithia ਦੇ ਪਿਤਾ, Bikram Majithia ਦੇ ਮਾਤਾ ਪਿਤਾ, Bikram Majithia ਦੇ ਸਾਲਿਆਂ ਵੱਲੋਂ ਪੈਸੇ ਵੱਖ-ਵੱਖ ਖਾਤਿਆਂ ਵਿੱਚ ਟ੍ਰਾਂਸਫਰ ਕੀਤੇ ਗਏ ਨੇ, ਯਾਨੀ ਕਿ ਬਲੈਕ ਮਨੀ ਨੂੰ ਵਾਈਟ ਮਨੀ ਬਣਾਇਆ ਗਿਆ ਹੈ। ਇਹ ਪੈਸਾ ਆਇਆ ਕਿੱਥੋਂ? ਇਹ ਪੈਸਾ ਮੁਹੱਈਆ ਕਿਹਨੇ ਕਰਵਾਇਆ? ਇਹ ਪੈਸਾ ਕਿਵੇਂ ਅਰਨ ਕਮਾਇਆ ਗਿਆ? Bikram Majithia ਵੱਲੋਂ ਵਾਰ-ਵਾਰ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਪੁੱਛ ਰਹੇ ਨੇ Bikram Majithia ਕੋਲੋਂ। ਇੰਟਰੋਗੇਸ਼ਨ ਹੁਣ ਵਾਰ-ਵਾਰ ਜੇਲ੍ਹ ਦੇ ਵਿੱਚ ਵੀ ਹੋ ਰਹੀ ਹੈ। ਅੱਜ ਤੋਂ 3 ਦਿਨ ਪਹਿਲਾਂ ਸਿਟ ਡਿਪਾਰਟਮੈਂਟ ਦੇ ਸਰਵਉੱਚ ਅਧਿਕਾਰੀ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਪੁੱਜੇ ਸਨ। ਉਹਨਾਂ ਵੱਲੋਂ ਇਨਵੈਸਟੀਗੇਸ਼ਨ, ਇੰਟਰੋਗੇਸ਼ਨ ਕੀਤੀ ਗਈ, ਹਾਲਾਂਕਿ ਉਹਨਾਂ ਨੇ ਮੀਡੀਆ ਤੋਂ ਦੂਰੀ ਬਣਾ ਕੇ ਰੱਖੀ। ਗਨੀਵ ਕੌਰ ਮਜੀਠੀਆ ਨੂੰ ਵੀ ਸੰਮਨ ਜਾਰੀ ਕਰ ਦਿੱਤੇ ਗਏ ਨੇ 10 ਅਗਸਤ ਨੂੰ। ਗਨੀਵ ਕੌਰ ਮਜੀਠੀਆ ਨੇ ਚੁਣੌਤੀ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ ਕਿ ਭਾਈ, ਮੈਂ ਆਪਣੀ ਜਾਇਦਾਦ ਦੇ ਦਸਤਾਵੇਜ਼ ਤੁਹਾਨੂੰ ਜਮ੍ਹਾਂ ਨਹੀਂ ਕਰਵਾਵਾਂਗੀ। ਮਾਮਲਾ ਹੈ 23 ਕਨਾਲਾਂ ਦਾ, ਜਿਹੜਾ 2012 ਦੇ ਵਿੱਚ ਜਿਸ ਜ਼ਮੀਨ ਦੇ ਕਾਗਜ਼ ਖੁਰਦ-ਬੁਰਦ ਕਰ ਦਿੱਤੇ ਗਏ ਸੀ ਗਨੀਵ ਕੌਰ ਮਜੀਠੀਆ ਅਤੇ Bikram Majithia ਵੱਲੋਂ, ਉਹਦੇ ਮਾਮਲੇ ਵਿੱਚ ਵੀ ਸਰਕਾਰ ਇੱਕ ਨਵਾਂ ਪਰਚਾ ਦਰਜ ਕਰ ਸਕਦੀ ਹੈ ਗਨੀਵ ਕੌਰ ਮਜੀਠੀਆ ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਤੇ, ਕਿਉਂਕਿ ਜਿਸ ਤਰ੍ਹਾਂ FIR ਕੱਟੀ ਗਈ ਹੈ 25 ਜੂਨ ਨੂੰ ਲੈ ਕੇ, ਜਿਸ ਤਰ੍ਹਾਂ ਹੁਣ ਰਣਜੀਤ ਗਿੱਲ ਦੇ ਟਿਕਾਣਿਆਂ ਉੱਤੇ ਛਾਪੇਮਾਰੀ ਕਰਕੇ ਸਾਰੇ ਗੈਜ਼ਟ ਜਿਹੜੇ ਨੇ, ਸਾਰੇ ਸਬੂਤ ਜਿਹੜੇ ਇਕੱਠੇ ਕਰ ਲਏ ਗਏ ਨੇ, ਕਹਿੰਦੇ ਨੇ ਕਿ ਕਰੋੜਾਂ ਰੁਪਏ ਦਾ ਵਿੱਤੀ ਦਾ ਲੈਣ ਦੇਣ ਹੋਇਆ ਹੈ, ਯਾਨੀ ਕਿ ਉਹ ਟੋਟਲ ਅਮਾਉਂਟ 7 ਕਰੋੜ 700 ਕਰੋੜ ਬਣਦੀ ਹੈ। ਉਹ 700 ਕਰੋੜ ਦੀ ਅਮਾਉਂਟ ਦੇ ਵਿੱਚ ਕਿੰਨੇ ਕੁ ਲੋਕ ਇਨਵੋਲਵ ਨੇ, ਕਿੰਨੇ ਕੁ ਲੋਕਾਂ ਦੀ ਮਿਲੀ ਭੁਗਤ ਹੈ, ਇਹ ਹੁਣ Bikram Majithia, Ganieve Kaur Majithia ਜਾਂ Bikram Majithia ਦੇ ਪਿਤਾ ਮਾਤਾ ਜਾਂ ਉਹਨਾਂ ਦੇ ਸਾਲੇ ਜਾਣਦੇ ਨੇ। ਜਿਸ ਤਰ੍ਹਾਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਮਲਟੀਪਲ ਕੇਸ ਕਰਨਗੇ, ਮਲਟੀਪਲ ਪਰਚੇ ਹੋਣਗੇ Bikram Majithia ਤੇ ਰਣਜੀਤ ਸਿੰਘ ਗਿੱਲ ਨੂੰ ਲੈ ਕੇ, ਜਿਹੜੇ ਹੁਣ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਗਏ ਨੇ, ਜਾਂ ਗਨੀਵ ਕੌਰ ਮਜੀਠੀਆ ਨੂੰ ਲੈ ਕੇ ਜਿਹੜੀ ਜ਼ਮੀਨ 23 ਕਨਾਲਾਂ ਦੱਸੀ ਜਾ ਰਹੀ ਹੈ, ਜਿਸ ਦੇ 2012 ਦੇ ਵਿੱਚ ਰਜਿਸਟਰੀ ਕਰਾ ਕੇ, ਜਮ੍ਹਾਂਬੰਦੀ ਆਪਣੇ ਨਾਮ ਕਰਵਾ ਕੇ, ਗਿਰਦੌਰੀ ਕਰਵਾ ਕੇ ਉਹ ਕਾਗਜ਼ ਖੁਰਦ-ਬੁਰਦ ਕਰ ਦਿੱਤੇ ਗਏ, ਉਸ ਤੇ ਵੀ ਇੱਕ ਪਰਚਾ ਹੋਵੇਗਾ। ਯਾਨੀ ਕਿ ਸਰਕਾਰ ਨੇ ਸਾਰੇ ਰਸਤੇ Bikram Majithia ਦੇ ਬੰਦ ਕਰ ਦਿੱਤੇ ਨੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਪਤਾ ਲੱਗੇਗਾ ਕਿ Bikram Majithia ਨੇ ਬਾਹਰ ਆਉਣਾ ਹੈ ਜਾਂ ਨਹੀਂ ਆਉਣਾ। ਤੇ ਦੂਸਰੇ ਪਾਸੇ ਹੁਣ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਰੁੱਧ ਬੋਲਦੇ ਨੇ, ਖਾਸ ਕਰਕੇ ਸਭ ਤੋਂ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬੋਲਿਆ ਗਿਆ, ਉਹ ਸੀ Bikram Majithia, ਤੇ Bikram Majithia ਤੇ ਵੱਡੀ ਕਾਰਵਾਈ ਹੋਈ। ਹੁਣ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬੋਲ ਰਹੇ ਨੇ ਤੇ ਸੁਖਬੀਰ ਸਿੰਘ ਬਾਦਲ ਦੀਆਂ ਵੀ ਫਾਈਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਕਹਿੰਦੇ ਨੇ ਪਹੁੰਚ ਗਈਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਵੀ ਜਿਵੇਂ ਜਿਵੇਂ ਫਾਈਲਾਂ ਆਈ ਜਾਣਗੀਆਂ, ਉਵੇਂ ਉਵੇਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਉੱਤੇ ਵੱਡੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਰੰਗ ਬਰੰਗੀਆਂ ਮੱਛੀਆਂ ਤੇ ਮਗਰਮੱਛ ਆਉਣ ਵਾਲੇ ਦਿਨਾਂ ਦੇ ਵਿੱਚ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣਗੇ। ਯਾਨੀ ਕਿ ਮਲਟੀਪਲ ਕੇਸਾਂ ਦੀ ਤਿਆਰੀ ਵਿਜੀਲੈਂਸ, ਪੰਜਾਬ ਪੁਲਿਸ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਜਾ ਰਹੀ ਹੈ। ਇਸ ਦਾ ਖੁਲਾਸਾ ਅੱਜ ਤੋਂ ਇੱਕ ਮਹੀਨਾ ਪਹਿਲਾਂ ਖੁਦ Bikram Majithia ਦੇ ਵਕੀਲਾਂ ਵੱਲੋਂ ਕਾਨਫਰੰਸ ਕਰਕੇ ਕੀਤਾ ਗਿਆ।